ਤੇ 90 ਕਿਹਨੂੰ ਮਿਲਦੀ?
50% ਤਾਂ ਸਮਝ ਲਓ ਪਰਸਨਲ ਜ਼ਿਮੀਂਦਾਰ ਜੇ ਕਿਸੇ ਨੇ ਆਪਦੀ ਪਾਉਣੀ ਆ ਉਹਨੂੰ ਮਿਲਦੀ ਹੈ, 90% ਮਿਲਦੀ ਹੈਗੀ ਹੈ ਜਿਵੇਂ ਗਰੁੱਪ ਹੋਵੇ।
ਅੱਛਾ, ਗਰੁੱਪ ਹੋ ਗਿਆ। ਵੀ ਦੋਸਤੋ, ਅੱਜ ਆਪਾਂ ਆਏ ਆ ਪਿੰਡ ਲਬਾਣਿਆਂ ਵਾਲੀ ਵਿਖੇ, ਜੋ ਕਿ ਮੇਰਾ ਪਿੰਡ ਆ।
ਹਾਂਜੀ,
ਸਾਡੇ ਪਿੰਡ ਦੇ ਵਿੱਚ ਚਾਹੇ ਧਾਰਮਿਕ ਕੰਮ ਹੋਵੇ, ਚਾਹੇ ਕੋਈ ਲੰਗਰ ਦਾ ਕੰਮ ਹੋਵੇ, ਚਾਹੇ ਮੇਲਾ ਹੋਵੇ, ਚਾਹੇ ਕੋਈ ਟੂਰਨਾਮੈਂਟ ਹੋਵੇ, ਤਾਂ ਸਭ ਤੋਂ ਵੱਧ ਯੋਗਦਾਨ ਇਸ ਸ਼ਖਸੀਅਤ ਦਾ ਹੁੰਦਾ ਜੀ। ਅੱਜ ਇਹਨਾਂ ਕੋਲੇ ਕਿਉਂ ਆਏ? ਕਿਉਂਕਿ ਇਹਨਾਂ ਦੀ ਹੈ ਜੀ ਪਾਈਪ ਫੈਕਟਰੀ, ਤੇ ਕਈ ਜ਼ਿਮੀਂਦਾਰਾਂ ਦੇ ਸਵਾਲ ਸੀ ਬਾਈ ਜੀ ਵੀ ਜਿਹੜੀ ਪਾਈਪ ਆ ਜ਼ਿਮੀਂਦਾਰ ਦੇ ਖੇਤ ਵਿੱਚ ਪੈਂਦੀ ਆ, ਮੱਲੀ ਸਾਹਿਬ ਕਿਤੇ ਉਹ ਵੀ ਬਣਦੀ ਵਿਖਾ ਦਿਓ। ਤੇ ਬਾਬੂ ਜੀ ਕੋਲੇ ਆਏ ਆ ਆਪਾਂ, ਤੁਹਾਨੂੰ ਇਸ ਤੋਂ ਬਾਅਦ ਪਾਈਪ ਬਣਦੀ ਵੀ ਵਿਖਾਵਾਂਗੇ, ਕੀ ਮਟੀਰੀਅਲ ਪਾਉਂਦੇ ਆ ਉਹ ਵੀ ਦੱਸਾਂਗੇ, ਤੇ ਕਿੰਨੇ ਇੰਚੀ ਤੋਂ ਲੈ ਕੇ ਕਿੰਨੇ ਇੰਚੀ ਤੱਕ ਇਸ ਫੈਕਟਰੀ ਦੇ ਵਿੱਚ ਪਾਈਪ ਬਣਦੀ ਉਹ ਦੱਸਾਂਗੇ। ਬਾਕੀ ਸਰਕਾਰ ਵੱਲੋਂ ਕੋਈ ਸਬਸਿਡੀ ਆਉਂਦੀ ਆ ਜਾਂ ਨਹੀਂ ਉਹ ਦੱਸਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸਤਿ ਸ੍ਰੀ ਅਕਾਲ ਬਾਬੂ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਤੁਸੀਂ ਆਪਦਾ ਨਾਮ ਦੱਸੋ ਜੀ ਪੂਰਾ।
ਮੇਰਾ ਨਾਮ ਹੈ ਜੀ ਸੰਦੀਪ ਕੰਬੋਜ।
ਹਾਂਜੀ,
ਮੈਨੂੰ ਇੱਥੇ ਪਿੰਡ ਦੇ ਵਿੱਚ ਦੀਪਾ ਨਾਮ ਤੋਂ ਹੀ ਜਾਣਦੇ ਜ਼ਿਆਦਾ।
ਦੀਪਾ ਨਾਮ।
ਹਾਂਜੀ,
ਤੇ ਕਿੰਨੀ ਪੁਰਾਣੀ ਗੰਢ ਸੰਢ ਆ ਸਾਡੇ ਪਿੰਡ ਨਾਲ ਜੀ ਤੁਹਾਡੀ?
ਮੇਰੀ ਇੱਥੇ ਨਾ ਜੀ 2006 ਦੇ ਵਿੱਚ ਮੈਂ ਜ਼ਮੀਨ ਪਰਚੇਜ਼ ਕੀਤੀ ਸੀ, 2006 ਚ, ਤੇ 7 ਦੇ ਵਿੱਚ ਅਸੀਂ ਇਹ ਜਿਹੜਾ ਮਤਲਬ ਪ੍ਰੋਜੈਕਟ ਹੈ ਇੱਥੇ ਸ਼ੁਰੂ ਕੀਤਾ ਸੀ।
2006 ਵਿੱਚ ਇੱਥੇ। ਅੱਛਾ ਜੀ, ਇਹ ਪਲਾਟ ਲਾਇਆ ਜੀ।
ਹਾਂਜੀ,
ਇਹ ਤੁਹਾਡਾ ਪਿਛਲਾ ਪਿੰਡ ਕਿਹੜਾ ਜੀ?
ਸਾਡਾ ਪਿਛਲਾ ਪਿੰਡ ਪੈਂਦਾ ਹੈ ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਸਹੀ ਵਾਲਾ।
ਸਾਹੀਵਾਲਾ।
ਹਾਂਜੀ ਹਾਂਜੀ, ਇੱਥੇ ਮੁਕਤਸਰ ਦੇ ਵਿੱਚ ਰਿਹਾਇਸ਼ ਹੈ ਜੀ ਮੇਰੀ, ਕੋਟਕਪੂਰਾ ਰੋਡ ਤੇ।
ਅੱਛਾ ਜੀ, ਇੱਥੇ ਹੁਣ ਇਸ ਵਕਤ ਕਿੱਥੇ ਰਹਿ ਰਹੇ ਜੀ ਤੁਸੀਂ? ਮੁਕਤਸਰ ਦੇ ਵਿੱਚ ਰਹਿ। ਇਸ ਕੰਮ ਤੋਂ ਇਲਾਵਾ ਹੋਰ ਵੀ ਕਿਤੇ ਤੁਹਾਡਾ ਕੰਮ ਚੱਲਦਾ ਜੀ?
ਹਾਂਜੀ, ਆਪਣੀ ਇੱਕ ਫੈਕਟਰੀ 1996 ਸੰਨ ਦੀ ਲੱਗੀ ਹੋਈ ਹੈ ਕੋਟਕਪੂਰਾ ਰੋਡ ਤੇ ਵੜਿੰਗ ਪਿੰਡ ਦੇ ਵਿੱਚ।
ਅੱਛਾ ਜੀ, ਵੜਿੰਗ ਪਿੰਡ ਦੇ ਵਿੱਚ ਬਹੁਤ ਮਸ਼ਹੂਰ ਆ ਜੀ ਤੁਹਾਡੀ ਫੈਕਟਰੀ ਉਹ।
ਹਾਂਜੀ ਹਾਂਜੀ ਹਾਂਜੀ,
ਅੱਛਾ ਜੀ, ਉਹ ਫਿਰ ਤੁਹਾਡੇ ਫਾਦਰ ਸਾਹਿਬ ਸੰਭਾਲਦੇ ਆ?
ਉਹ ਫਾਦਰ ਸਾਹਿਬ ਸੰਭਾਲਦੇ।
ਅੱਛਾ ਜੀ, ਤੇ ਇੱਕ ਇਹ ਫੈਕਟਰੀ ਤੁਹਾਡੇ ਕੋਲੇ ਹੈ ਜੀ।
ਹਾਂਜੀ ਹਾਂਜੀ।
ਅੱਛਾ ਅੱਛਾ। ਤੇ ਬਾਬੂ ਜੀ ਮੈਨੂੰ ਦੱਸੋ ਵੀ ਕਿੰਨੇ ਇੰਚ ਤੋਂ ਲੈ ਕੇ ਕਿੰਨੇ ਇੰਚ ਤੱਕ ਤੁਹਾਡੀ ਪਾਈਪ ਬਣਦੀ ਹੈ ਜੀ ਇੱਥੇ?
ਇਹ ਵੈਸੇ ਤਾਂ ਨਾ ਜੀ 4 ਇੰਚ ਤੋਂ ਸ਼ੁਰੂ ਹੋ ਜਾਂਦੀ ਹੈ ਪਾਈਪ, ਪਰ ਅਸੀਂ 4 ਇੰਚ ਤੋਂ ਨਹੀਂ ਬਣਾਉਂਦੇ ਗੇ, ਅਸੀਂ 6 ਇੰਚ ਤੋਂ ਲੈ ਕੇ ਤੇ 36 ਇੰਚ ਤੱਕ, ਮਤਲਬ ਅੱਧੇ ਫੁੱਟ ਤੋਂ ਲੈ ਕੇ ਤੇ 3 ਫੁੱਟ ਤੱਕ ਬਣਾਉਂਦੇ ਹਾਂ ਜੀ।
ਅੱਛਾ ਜੀ, 36 ਇੰਚ ਤੱਕ, 3 ਫੁੱਟ ਤੱਕ। 3 ਫੁੱਟ ਸਭ ਤੋਂ ਹਾਈ ਲੈਵਲ ਆ, ਹਾਈ ਲੈਵਲ।
ਹਾਈ ਲੈਵਲ ਹੈ, ਨਹੀਂ ਬਣਦੀ ਇਸ ਤੋਂ ਉੱਪਰ ਵੀ ਹੈ, ਪਰ ਉਹ ਇਹ ਮਤਲਬ ਇਸ ਪ੍ਰੋਜੈਕਟ ਇਸ ਸਿਸਟਮ ਦੇ ਵਿੱਚ ਜਿਹੜਾ ਸਪਿਨਿੰਗ ਸਿਸਟਮ ਇਹਨੂੰ ਕਹਿੰਦੇ ਆ, ਘੁਮਾ ਕੇ ਪਾਈਪ ਬਣਨੀ, ਇਹ ਉਹ ਵਰਟੀਕਲ ਪਲਾਂਟ ਹੁੰਦਾ, ਉਹਦੇ 'ਚ ਬਣਦੀ, ਉਹ ਉਦੋਂ ਵੱਡੀਆਂ ਬਣਦੀਆਂ, ਇਹਦੇ 'ਚ ਮੈਕਸਿਮਮ ਇੰਨੀ ਕੀ ਬਣ ਸਕਦੀ ਹੈ।
ਉੱਪਰ ਵੀ ਬਣਦੀ ਉਹ ਡਿਮਾਂਡ ਤੇ। ਅੱਛਾ ਜੀ, ਘੁਮਾ ਕੇ ਉਹ ਵਰਟੀਕਲ। ਅੱਛਾ, ਉਹ ਵਰਟੀਕਲ ਪਲਾਂਟ ਮੈਕਸੀਮਮ ਆਪਾਂ ਇੰਨੀ ਕੁ ਬਣਾ ਸਕਦੇ ਹਾਂ।
ਹਾਂਜੀ,
ਪਾਈਪ ਤੋਂ ਇਲਾਵਾ ਹੋਰ ਵੀ ਚੀਜ਼ ਬਣਾਉਣੀ ਕਿ ਇਕੱਲੀ ਪਾਈਪ ਦਾ ਹੀ ਕੰਮ ਆ?
ਨਹੀਂ ਇਕੱਲੀ ਪਾਈਪ ਹੀ ਬਣਾਉਣੀ।
ਅੱਛਾ, ਇਹ ਮੈਨੂੰ ਇਹ ਦੱਸੋ ਵੀ ਚਲੋ ਸਾਲ 'ਚ ਸਾਲ ਕੰਮ ਚੱਲਦਾ, ਉਹਦੇ 'ਚ ਇਹਦਾ ਇੱਕ ਸੀਜ਼ਨ ਵੀ ਹੁੰਦਾ ਵੀ ਜਿਵੇਂ ਲਾ ਲਓ ਤੁਸੀਂ?
ਹਾਂਜੀ, ਇਹ ਮੋਸਟਲੀ ਨਾ ਜੀ ਤੁਸੀਂ ਇਹ ਵੇਖੋ ਵੀ ਜਦੋਂ ਜ਼ਮੀਨ ਖਾਲੀ ਹੋਊਗੀ ਜ਼ਿਮੀਂਦਾਰ ਪਾਈਪ ਪਾਊਗਾ ਤਾਂ ਉਦੋਂ ਹੀ, ਜਦੋਂ ਫਸਲ ਵੱਢੀ ਜਾਊਗੀ, ਝੋਨਾ ਵੱਢਿਆ ਗਿਆ ਤੇ ਉਦੋਂ ਬਾਅਦ ਕੰਮ ਚੱਲੂਗਾ, ਕਣਕ ਵੱਢੀ ਗਈ ਤੇ ਉਦੋਂ ਝੋਨੇ ਤੋਂ ਬਾਅਦ ਤੁਹਾਨੂੰ ਪਤਾ ਵੀ ਟਾਈਮ ਜ਼ਿਮੀਂਦਾਰ ਕੋਲ ਥੋੜ੍ਹਾ ਘੱਟ ਹੁੰਦਾ, ਇਹ ਥੋੜ੍ਹਾ ਸੀਜ਼ਨ ਛੋਟਾ ਚੱਲਦਾ, ਤੇ ਜਦੋਂ ਕਣਕ ਵੱਢੀ ਜਾਂਦੀ ਉਦੋਂ 2 ਮਹੀਨੇ ਤਕਰੀਬਨ ਟਾਈਮ ਹੁੰਦਾ ਹੈਗਾ, ਉਦੋਂ ਸੇਲ ਵੀ ਵੱਧ ਹੋ ਜਾਂਦੀ।
ਉਦੋਂ ਹੀ ਪਾਊਗਾ ਜੀ, ਉਦੋਂ। ਅੱਛਾ, ਜਾਂ ਕਣਕ। ਅੱਛਾ ਅੱਛਾ, ਉਦੋਂ 2 ਮਹੀਨੇ ਉਦੋਂ ਸੇਲ ਵੀ ਕਣਕ ਵੱਢਣ ਤੋਂ ਬਾਅਦ ਯਾਨੀ ਕਿ ਜ਼ਿਆਦਾ ਸੇਲ ਹੁੰਦੀ।
ਹਾਂਜੀ ਹਾਂ, ਜ਼ਿਆਦਾ ਸੀਜ਼ਨ ਹੁੰਦਾ।
ਇਹ ਫਿਰ ਜਿਹੜੇ ਬੰਦੇ ਤੁਸੀਂ ਰੱਖੇ ਇੰਨਾ ਯਾਨੀ ਕਿ ਤਾਮਝਾਮ ਆ, ਇਹ ਫਿਰ ਤੁਹਾਡੇ ਕੋਲ ਹੀ ਰਹਿੰਦਾ ਕਿ ਇਹਨਾਂ ਨੂੰ ਸੀਜ਼ਨ ਟੂ ਸੀਜ਼ਨ ਹੀ ਬੁਲਾਉਣੇ ਤੁਸੀਂ?
ਹਾਂਜੀ, ਨਹੀਂ ਨਹੀਂ, ਸਾਰਾ ਸਾਲ ਰੱਖਣੇ ਹੀ ਪੈਂਦੇ, ਮਤਲਬ ਸਟਾਕ 'ਤੇ ਡਿਪੈਂਡ ਕਰਦਾ ਹੈ।
ਅੱਛਾ
ਮਤਲਬ ਆਪਾਂ ਜਿਵੇਂ ਲਾਈਵ ਬਣਾ ਕੇ ਨਾਲ ਦੀ ਨਾਲ ਉਨੀਆਂ ਨਹੀਂ ਦੇ ਸਕਦੇ, ਜਿੰਨਾ ਆਪਣੇ ਕੋਲ ਸਟਾਕ ਹੋਊਗਾ ਉਹਦੇ ਤੇ ਕੰਮ ਚੱਲਦਾ।
ਅੱਛਾ, ਅੱਛਾ, ਇਹਦਾ ਯਾਨੀ ਕਿ ਤੁਹਾਨੂੰ ਪਹਿਲਾਂ ਬਣਾ ਕੇ ਰੱਖਣੀਆਂ ਪੈਂਦੀਆਂ ਤੇ ਸੀਜ਼ਨ 'ਚ ਨਿਕਲ ਜਾਂਦੀਆਂ।
ਬਣਾ ਕੇ ਰੱਖਣੀਆਂ ਪੈਂਦੀਆਂ। ਹੁਣ ਵੀ ਤੁਸੀਂ ਵੇਖ ਲਓਗੇ, ਆ ਚੱਠੇ ਲੱਗੇ ਪਏ ਆ ਫੈਕਟਰੀ ਦੇ ਵਿੱਚ, ਇਹ ਸਟਾਕ ਹੈਗਾ।
ਹਾਂ ਹਾਂ, ਲੱਗੇ ਆ। ਹਾਂਜੀ ਹਾਂਜੀ।
ਹਾਂ, ਹੁਣ ਜਾਈ ਜਾਂਦੀਆਂ ਲਗਾਤਾਰ।
ਅੱਛਾ, ਹੁਣ ਜਾਈ ਜਾਂਦੀਆਂ।
ਹਾਂਜੀ
ਤੇ ਮੈਨੂੰ ਇਹ ਦੱਸੋ ਵੀ ਸਰਕਾਰ ਨੇ ਕੋਈ ਸਬਸਿਡੀ, ਇਹ ਸੱਚਾਈ ਦੱਸਣੀ ਤੁਸੀਂ।
ਹਾਂਜੀ ਹੈਗਾ। ਨਹੀਂ ਨਹੀਂ, ਸੱਚਾਈ ਦੱਸਾਂਗੇ ਤੁਹਾਨੂੰ।
ਹਾਂਜੀ
ਇਹ ਨਾ ਜੀ ਇੱਕ ਸਰਕਾਰ ਦਾ ਇੱਕ ਮਹਿਕਮਾ ਹੈ, ਮਤਲਬ ਭੂਮੀ ਰੱਖਿਆ ਵਿਭਾਗ ਆਪਾਂ ਪੰਜਾਬੀ 'ਚ ਕਹਿ ਦਿੰਦੇ, ਇੰਗਲਿਸ਼ 'ਚ ਕਹਿੰਦੇ ਸੋਇਲ ਕੰਜ਼ਰਵੇਸ਼ਨ।
ਹਾਂ ਹਾਂਜੀ।
ਉਹਦੇ ਅੰਡਰ ਇਹਦੇ ਵਿੱਚ ਸਬਸਿਡੀ ਮਿਲਦੀ ਹੈ ਜੀ 50% ਤੇ 90% ਤੇ 90%।
50% ਕਿਹਨੂੰ ਮਿਲਦੀ ਹੈ ਤੇ 90 ਕਿਹਨੂੰ ਮਿਲਦੀ?
50% ਤਾਂ ਸਮਝ ਲਓ ਪਰਸਨਲ ਜ਼ਿਮੀਂਦਾਰ ਜੇ ਕਿਸੇ ਨੇ ਆਪਦੀ ਪਾਉਣੀ ਆ ਉਹਨੂੰ ਮਿਲਦੀ ਹੈ, 90% ਮਿਲਦੀ ਹੈਗੀ ਹੈ ਜਿਵੇਂ ਗਰੁੱਪ ਹੋਵੇ।
ਅੱਛਾ, ਗਰੁੱਪ ਹੋਵੇ, ਵੀ ਪਿੰਡ 'ਚ ਗਰੁੱਪ ਹੋਵੇ ਜਾਂ ਸਰਕਾਰੀ ਸਾਂਝਾ ਖਾਲ ਹੋ ਗਿਆ।
ਹਾਂਜੀ, ਪਿੰਡ 'ਚ ਗਰੁੱਪ ਹੋਵੇ, ਜਿਵੇਂ ਸਾਂਝਾ ਖਾਲ ਹੋ ਗਿਆ ਜਾਂ ਇੱਦਾਂ ਦਾ ਕੁਛ।
ਠੀਕ ਹੈ ਜੀ। ਤੇ ਇਹ ਫਿਰ ਇਹਦੇ ਵਾਸਤੇ ਅਪਲਾਈ ਕਿੱਥੇ ਕਰਨਾ ਪੈਂਦਾ ਜੀ ਆਪਾਂ ਨੂੰ?
ਇਹਦੇ ਵਾਸਤੇ ਆਪਣੇ ਮੁਕਤਸਰ ਤਾਂ ਇੱਥੇ ਹੈਗਾ ਕੋਟਕਪੂਰਾ ਰੋਡ ਤੇ ਆਫਿਸ ਹੈ, ਉੱਥੇ ਐਪਲੀਕੇਸ਼ਨ ਦੇਣੀ ਪੈਂਦੀ ਹੈਗੀ ਇਹਨਾਂ ਨੂੰ।
ਅੱਛਾ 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 ਅੱਛਾ।
ਉਹ ਉਸ ਤੋਂ ਬਾਅਦ ਜਦੋਂ ਫੰਡ ਆਉਂਦਾ ਤੁਹਾਡੀ ਫਾਈਲ ਵਗੈਰਾ ਤਿਆਰ ਕਰਕੇ ਫਿਰ ਲੰਮਾ ਪ੍ਰੋਸੈਸ ਹੈ ਜੀ।
ਉਹ ਯਾਨੀ ਕਿ ਉਹ ਫਿਰ ਯਾਨੀ ਕਿ ਲੰਮਾ ਹੀ ਪ੍ਰੋਸੈਸ ਹੈ ਇੱਕ ਸਾਰਾ। ਮੈਨੂੰ ਜੀ ਪਾਈਪ ਦੀ ਬਣਤਰ ਦੱਸੋ ਵੀ ਕਿਵੇਂ ਬਣਦੇ ਜੇ, ਕੀ ਮਟੀਰੀਅਲ ਪਾਉਂਦੇ ਜੀ, ਉਹ ਆਪਾਂ ਪੁੱਛਿਆ ਹੀ ਨਹੀਂ ਗਿਆ।
ਇਹਦੇ ਵਿੱਚ ਨਾ ਜੀ ਪੈਂਦਾ ਹੈ ਤਾਰ ਤੇ ਸਰੀਆ।
ਤਾਰ ਸਰੀਆ।
ਪਹਿਲਾਂ ਉਹਦੀ ਮਤਲਬ ਨੈਟ ਮੇਕਿੰਗ ਮਸ਼ੀਨ ਹੈ ਜੀ, ਜਾਲੀ ਮਸ਼ੀਨ, ਉਹਦੇ ਉੱਪਰ ਗੋਲ ਜਾਲ ਬਣ ਜਾਂਦਾ, ਫਿਰ ਉਹਨੂੰ ਸਾਂਚੇ 'ਚ ਪਾ ਕੇ ਸਾਈਡਾਂ ਤੋਂ ਰਿੰਗ ਚੜਾ ਕੇ ਤੇ ਉਹਦੇ 'ਚੋਂ ਮਸ਼ੀਨ ਤੇ ਚੜਾ ਕੇ ਮਾਲ ਪਾ ਦਿੰਦੇ ਆ, ਉਹ ਬਣ ਜਾਂਦੇ।
ਹਾਂਜੀ ਹਾਂਜੀ, ਹੈਗੀ ਹੈ। ਅੱਛਾ ਜੀ, ਠੀਕ ਹੈ ਜੀ। ਮਾਲ ਪਾ ਦਿੰਦੇ ਆ।
ਜਿਹੜਾ ਇਹਦੇ ਵਿੱਚ ਯੂਜ਼ ਤਾਂ ਬਸ ਤਾਰ ਸਰੀਆ ਤੇ ਬਜਰੀ ਸੀਮੈਂਟ ਰੇਤਾ ਹੀ ਹੁੰਦਾ ਜੀ।
ਤਾਰ ਸਰੀਆ ਤੇ ਬਜਰੀ ਸੀਮੈਂਟ ਤੇ ਰੇਤਾ।
ਹਾਂ, ਰੇਤਾ ਹੀ ਹੁੰਦਾ।
ਤੇ ਜਿਵੇਂ ਲਾ ਲਓ 16 ਇੰਚੀ ਦੀ ਪਾਈਪ ਆ, ਉਹਦਾ ਆਈਡੀਆ ਹੋ ਸਕਦਾ ਵੀ ਕਿੰਨਾ ਮਟੀਰੀਅਲ ਹੁੰਦਾ ਕਿ ਇੱਕ ਤੁਸੀਂ?
ਨਹੀਂ, ਉਹ ਤਕਰੀਬਨ ਸਮਝ ਲਓ ਜਿਵੇਂ ਹੁਣ 12 ਇੰਚ ਦੀ ਪਾਈਪ ਹੈ, ਮੋਸਟਲੀ ਜਿਹੜੇ ਰਨਿੰਗ ਸਾਈਜ਼ ਹੈ ਉਹਦਾ ਮੈਂ ਤੁਹਾਨੂੰ ਦੱਸ ਦਿੰਦਾ।
ਹਾਂਜੀ, ਰਨਿੰਗ ਸਾਈਜ਼
ਜਿਹੜਾ 12 ਇੰਚ ਦੀ ਪਾਈਪ ਹੈ ਇਹ ਪੌਣੇ ਇੱਕ ਗੱਟੇ ਨਾਲ ਤਿਆਰ ਹੋ ਜਾਂਦੀ ਹੈ।
ਪੌਣੇ ਕੁ ਗੱਟੇ ਨਾਲ,
ਜਿਹੜੀ 14 ਇੰਚ ਦੀ ਪਾਈਪ ਹੈਗੀ ਹੈ ਇਹ ਇੱਕ ਗੱਟੇ ਨਾਲ ਤਿਆਰ ਹੋ ਜਾਂਦੀ ਹੈ।
ਇਹ ਇੱਕ ਗੱਟੇ ਨਾਲ।
16 ਇੰਚ ਦੀ ਸਵੇ ਗੱਟੇ ਨਾਲ, ਇਸ ਤਰ੍ਹਾਂ ਕੋਈ 1.5 ਵਾਲੀ ਹੈ, ਕੋਈ 2 ਵਾਲੀ ਹੈ ਜੀ।
ਕਿਹੜਾ ਸੀਮੈਂਟ ਵਰਤਿਆ ਜਾਂਦਾ ਜੀ ਇਹਦੇ ਵਾਸਤੇ?
ਇਹਦੇ 'ਤੇ ਸਿਰਫ OPC 43 grade cement ਲੱਗਦਾ ਹੈ, ਮਤਲਬ ਬ੍ਰਾਂਡ ਕੋਈ ਮਰਜ਼ੀ ਹੋਵੇ, ਕੋਈ ਦਿੱਕਤ ਵਾਲੀ।
43 ਗ੍ਰੇਡ, ਬ੍ਰਾਂਡ ਜਿਹੜਾ ਮਰਜ਼ੀ ਹੋਵੇ, 43 ਗ੍ਰੇਡ ਲੱਗਣਾ।
ਹਾਂਜੀ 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 ਹਾਂਜੀ।
ਇਹ ਬਾਬੂ ਜੀ ਜਦੋਂ ਪਾਈਪ ਬਣ ਗਈ, ਤਿਆਰ ਹੋ ਗਈ, ਉਸ ਤੋਂ ਬਾਅਦ ਪਾਣੀ 'ਚ ਕਿੰਨਾ ਚਿਰ ਰੱਖਦੇ ਜੀ?
ਪਾਣੀ ਵਿੱਚ ਰਹਿ ਜਾਂਦੀ ਹੈ 4 ਤੋਂ 6 ਦਿਨ ਦੇ ਲਗਭਗ, 6 ਦਿਨ।
4 ਤੋਂ 6 ਦਿਨ ਦੇ ਲਗਭਗ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਕਿ 6 ਦਿਨ ਤੁਹਾਨੂੰ ਪਤਾ ਲੱਗਾ ਉਵੇਂ ਤੁਸੀਂ ਕੱਢੀ ਜਾਣੀਆਂ ਹੈ,
ਬਸ ਪਿੱਛੋਂ ਰੈਗੂਲਰ ਓਨੀਆਂ ਬਣੀ ਜਾਣਗੀਆਂ, ਅੱਗੋਂ ਓਨੀਆਂ ਨਿਕਲੀ ਜਾਣਗੀਆਂ।
ਊਨੀਆਂ ਨਿਕਲੀ ਜਾਣੀਆਂ।
ਹਾਂਜੀ।
ਠੀਕ ਹੈ। ਤੇ ਬਾਬੂ ਜੀ ਕੋਈ ਨੰਬਰ ਤੁਹਾਡਾ
ਨੰਬਰ ਮੇਰਾ ਹੈਗਾ ਜੀ 94170 ਤੇ 52116, ਇਹੀ WhatsApp number ਹੈ। ਜੇ ਕਿਸੇ ਸੱਜਣ ਮਿੱਤਰ ਨੂੰ ਇਹਦੇ ਖਾਤਰ ਕੋਈ ਵੀ ਸਲਾਹ ਮਸ਼ਵਰਾ ਜਾਂ ਕੋਈ ਗੱਲਬਾਤ ਕਰਨੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ।
ਵੀ ਜੇ ਕਿਸੇ ਨੇ ਤੁਹਾਡੇ ਤੋਂ ਯਾਨੀ ਕਿ ਬਣਾਉਣਾ ਹੋਵੇ, ਵੈਸੇ ਪਾਈਪ ਨਾ ਵੀ ਲੈਣੀ ਹੋਵੇ, ਅਗਲਾ ਆਖੇ ਵੀ ਸਾਨੂੰ ਬਣਾ ਦੇ, ਕਿੰਨਾ ਖਰਚਾ ਆਊਗਾ ਜੀ, ਉਹਦੇ ਚੋਂ ਤੁਸੀਂ ਬਣਾ ਕੇ ਦੇ ਸਕਦੇ ਜੀ?
ਹਾਂ, ਕੋਈ ਗੱਲ ਨਹੀਂ, ਸਲਾਹ ਵੀ ਲੈ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂਜੀ ਹਾਂਜੀ। ਹਾਂ, ਐਸਟੀਮੇਟ ਸਾਰਾ ਬਣਾ ਕੇ ਦੇ ਦਾਂਗੇ।
ਤੇ ਬਾਕੀ ਜਿਹੜੀ ਪਾਈਪ ਹੁਣ ਅੱਜ ਕੱਲ੍ਹ ਲੇਬਰ ਮਿਲਦੀ ਨਹੀਂ, ਜਿਵੇਂ ਕਿਸੇ ਮੇਰੇ ਵਰਗੇ ਨੇ ਪਾਈਪ ਪਾਉਣੀ ਆ 10 ਕਿੱਲੇ, ਤੇ ਉਹਦੇ 'ਚ ਤੁਸੀਂ ਲੇਬਰ ਵੀ ਪ੍ਰੋਵਾਈਡ ਕਰਾਉਣੇ ਹੈ?
ਹਾਂਜੀ, ਲੇਬਰ ਵੀ ਪ੍ਰੋਵਾਈਡ ਕਰਾ ਦੇ, ਉਹ ਪ੍ਰੋਵਾਈਡ ਕਰਵਾ ਦੇ, ਕਰਵਾ ਦੇ।
ਜਿਵੇਂ ਤੁਸੀਂ ਠੇਕਾ ਵੀ ਮਾਰ ਲੈਂਦੇ ਵੀ ਇੱਦੀ 10 ਕਿੱਲੇ ਪਾਉਣੀ ਆ, ਜੇ ਸਿੱਧਾ ਆਖੇ ਬਾਊ ਜੀ ਠੇਕਾ ਮਾਰੋ ਮੇਰੇ ਨਾਲ,
ਜੇ ਤਾਂ ਕੋਈ ਥੇੜੇ ਨੇੜੇ ਤੇੜੇ ਹੋਵੇ ਫਿਰ ਤਾਂ ਵੱਜ ਜਾਂਦਾ ਜੀ ਠੇਕਾ, ਬਾਹਲੇ ਦੂਰ ਜਾ ਕੇ ਤਾਂ ਫਿਰ ਔਖਾ ਹੋ ਜਾਂਦਾ ਕੰਮ।
ਬਾਹਲੇ ਦੂਰ ਨਹੀਂ ਹੈ, ਨੇੜੇ ਤੇੜੇ ਜਿਵੇਂ ਆਪਣੇ ਹੁਣ ਲਵਾਣੇ ਸੀਰ ਵਾਲੀ ਤੱਕ।
ਇੱਥੇ ਹੁਣ ਆਪਣੇ ਪਿੰਡ ਦੇ ਨੇੜੇ ਤੇੜੇ ਤੁਹਾਨੂੰ ਪਤਾ ਆਪਣੇ ਪਿੰਡ 'ਚ ਮਸ਼ੀਨ ਵੀ ਹੈ, ਇੱਥੇ ਸਾਰਾ ਕੁਝ ਅਵੇਲੇਬਲ ਹੈ, ਫਿਰ ਤਾਂ ਠੇਕਾ ਕਰ ਵੀ ਸਕਦੇ ਹਾਂ।
ਹਾਂਜੀ ਹਾਂਜੀ, ਕਰ ਸਕਦੇ ਆ।
ਪਰ ਹੁਣ ਜੇ ਇੱਥੋਂ ਕੋਈ ਕਹਿ ਦੇ ਬਰਨਾਲੇ ਆ ਕੇ ਪਾਈਪ ਪਾ ਦੇ, ਫਿਰ ਉੱਥੇ ਔਖਾ ਹੋ ਜਾਣਾ ਕੰਮ ਥੋੜ੍ਹਾ ਜਿਹਾ।
ਨਹੀਂ ਨਹੀਂ, ਉਹ ਤਾਂ ਚਲੋ ਠੀਕ ਹੈ ਜੀ। ਬਾਊ ਜੀ ਦਾ ਨੰਬਰ ਦੇਤਾ। ਲਵਾਣੇ ਵਾਲੀ ਪਿੰਡ ਆ ਜੀ ਸਾਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਮੁਕਤਸਰ ਤੋਂ ਜਦੋਂ ਸਾਦਕ ਜਾਓਗੇ ਤਾਂ ਬਿਲਕੁਲ ਵਿਚਾਲੇ ਸਾਡਾ ਪਿੰਡ ਆਉਂਦਾ, ਨਾਲ ਹੈਗੀ ਸੇਹਤੀਆਂ ਦੀ ਫੈਕਟਰੀ ਤੇ ਸਾਹਮਣੇ ਹੈਗੀ ਹੈ ਜੀ ਇਹ ਪਾਈਪਲਾਈਨ ਫੈਕਟਰੀ। ਤਾਂ ਮੇਰਾ ਵੀਰ ਜ਼ਰੂਰ ਆਓ, ਬੰਦਾ ਵੀ ਹੀਰਾ ਤੇ ਬੰਦੇ ਦੀਆਂ ਪਾਈਪਾਂ ਵੀ ਹੀਰੇ ਵਰਗੀਆਂ ਨੇ, ਕੰਮ ਤੁਹਾਨੂੰ ਜੈਨੂਅਨ ਕਰਕੇ ਦਊਗਾ।
ਤੇ ਲਾਹਮੇ ਵਾਲੀ ਗੱਲ, ਲਾਹਮੇ ਦੀ ਗਰੰਟੀ ਤਾਂ ਮੈਂ ਲੈਣਾ ਜੀ। ਬਾਊ ਜੀ ਤਾਂ ਛੱਡੋ, ਤੁਸੀਂ ਮੇਰੇ ਤੋਂ ਗਰੰਟੀ ਲੈ ਲਓ ਕੰਮ ਦੀ, ਕੰਮ ਤੁਹਾਨੂੰ ਐਡਾ ਵਧੀਆ ਕਰਕੇ ਦੇਣਗੇ ਵੀ।
ਬਾਕੀ ਮਿੱਤਰੋ, ਤੁਹਾਨੂੰ ਪਾਈਪ ਬਣਦੀ ਵਿਖਾਵਾਂਗੇ ਵੀ ਆਖਰਕਾਰ cemeted Pipe ਕਿਵੇਂ ਤਿਆਰ ਹੁੰਦੀ ਹੈ। ਦੇਖੋ ਜੀ, ਥੱਲੇ ਰੇਲਵੇ ਦੀ ਪਟੜੀ ਆ, ਉੱਪਰ ਗੱਡੀ ਆ, ਗੱਡੀ ਦੇ ਉੱਪਰ ਆਪਾਂ ਜਿਹੜੀ ਕਿ ਪਾਈਪ ਹੁਣ ਜਿਹੜੀ ਬਣਾਵਾਂਗੇ ਉਸ ਦਾ ਸੈਂਚਾ ਰੱਖਾਂਗੇ। ਸੈਂਚੇ ਦੇ ਵਿੱਚ ਜਾਲ ਬੰਨਿਆ ਪਿਆ ਜੀ, ਜਿਹੜਾ ਕਿ ਇਹ ਸਭ ਤੋਂ ਪਹਿਲਾਂ ਬੰਨ੍ਹ ਕੇ ਰੱਖ ਲੈਂਦੇ ਆ ਤੇ ਸੈਂਚਾ ਜੜ ਕੇ ਰੱਖ ਲੈਂਦੇ ਨੇ। ਲਗਭਗ ਇਹ 16 ਇੰਚੀ ਪਾਈਪ ਤਿਆਰ ਹੋਣ ਵਾਲੀ ਆ। ਚੈਨ ਕੁੱਪੀ ਦੀ ਮਦਦ ਨਾਲ, ਦੇਖੋ ਜੀ, ਚੈਨ ਕੁੱਪੀ ਨਾਲ ਚੱਕ ਲੈਣਗੇ, ਚੱਕ ਕੇ ਇਹ ਰੇਲ ਦੇ ਪਹੀਆਂ ਦੇ ਉੱਪਰ ਰੱਖ ਦੇਣਗੇ। ਹਾਂਜੀ, ਦੋ ਪਾਈਪਾਂ ਆਪਾਂ ਤਿਆਰ ਕਰਾਂਗੇ ਜੀ। ਪਿੱਛੇ ਸਿਸਟਮ ਚਲਾਤਾ ਜੀ ਇਹਨਾਂ ਨੇ ਤੇ ਇੱਕ ਪਾਈਪ ਰੱਖਤੀ ਹੈ ਜੀ, ਦੂਜੀ ਰੱਖਤੀ ਹੈ ਤੇ ਚੋਬਰ ਹੁਣੇ ਗੇਅਰ ਪਾ ਦੂਗਾ ਤੇ ਇਸ ਤੋਂ ਬਾਅਦ ਆਪਾਂ ਕੰਮ ਸਟਾਰਟ ਕਰਦੇ ਹਾਂ। ਤੇ ਉਹ ਚੱਲੋ ਜੀ ਪਰਾਂ, ਪਟਰੀ ਨੂੰ ਤੋਰਤੀ ਗੱਡੀ ਤੇ ਆਹ ਜਾਲ ਬੰਨ੍ਹਦੇ ਆ ਜੀ। ਪਹਿਲਾਂ ਜਾਲ ਬੰਨ੍ਹਦੇ ਆ ਤੇ ਆਹ ਸਿਸਟਮ ਆ ਜੀ। ਆਹ ਦੇਖੋ, ਪਾਤਾ ਗੇਅਰ ਜੀ। ਤੇ ਜਿਹੜਾ ਜਾਲ ਆ ਜੀ, ਉਸ ਦੇ ਵਾਸਤੇ ਵੀ ਸਪੈਸ਼ਲ ਇੱਕ ਸੈਂਚਾ ਹੁੰਦਾ, ਉਸ ਦੇ ਥਰੂ ਬੰਨਿਆ ਜਾਂਦਾ ਜੀ। ਸਪਿਨ ਹੋਣ ਲੱਗ ਪਈ ਹੈ ਜੀ, ਇਹਨੂੰ ਸਪਿਨਿੰਗ ਪਾਈਪ ਵੀ ਕਹਿ ਦਿੰਦੇ ਆ। ਸਪਿਨ ਹੋਣ ਲੱਗ ਗਈ ਆ, ਪਾਣੀ ਪਹਿਲਾਂ ਛਿੜਕਦਾ ਜੀ ਵਿੱਚ। ਤੇ ਆਹ ਮਟੀਰੀਅਲ ਤਿਆਰ ਕੀਤਾ ਹੋਇਆ ਜੀ, ਇੱਕ ਗੱਟਾ ਪੂਰਾ ਪਾਇਆ ਹੋਇਆ ਵਿੱਚ, ਤਿੰਨ ਬੱਜਰੀ ਦੇ ਤੇ ਤਿੰਨ ਰੇਤਾ ਦੇ ਆ ਜੀ। ਤੇ ਆਹ ਦੇਖੋ ਜੀ, ਇਹਨਾਂ ਨੇ ਹੁਣ ਬਣਾਉਣੀ ਤਿਆਰ ਕਰਤੀ। ਵੇਖ ਲਓ ਜੀ, ਕਿਨਾਰੀ ਤੇ ਸਿੱਟਦੇ ਆ ਤੇ ਉਧਰ ਵੀ ਸਿੱਟਦੇ ਆ ਭਰਾ ਤੇ ਇਧਰੋਂ ਵੀ ਮਟੀਰੀਅਲ ਸਿੱਟਦੇ ਆ ਤੇ ਵਿਚਾਲੇ ਆਪਣੇ ਆਪ ਹੀ ਜਾ ਵੜਦਾ ਜੀ ਬਰਾਬਰ ਬਰਾਬਰ। ਤੇ ਮੈਨੂੰ ਲੱਗਦਾ ਜੀ ਮੁਸ਼ਕਲ ਨਾਲ ਦੋ ਪਾਈਪਾਂ ਦੇ 5 ਮਿੰਟ ਲੱਗਣਗੇ ਵੱਧ ਤੋਂ ਵੱਧ, ਇਹ ਤੋਂ ਜ਼ਿਆਦਾ ਟਾਈਮ ਨਹੀਂ ਲੱਗਦਾ ਜੀ, 5 ਮਿੰਟ ਮੁਸ਼ਕਲ ਨਾਲ ਹੀ ਲੱਗਦੇ ਆ ਜੀ। ਆਹ ਦੇਖੋ ਜੀ, ਦੋਵੇਂ ਪਾਸਿਓਂ ਮਟੀਰੀਅਲ ਸਿੱਟਦੇ ਆ, ਦੋਵੇਂ ਪਾਸਿਓਂ ਸੇਮ, ਬਸ ਕਿਨਾਰੀ ਤੇ ਸਿੱਟਣਾ ਇਹਨਾਂ ਨੇ ਤੇ ਪਾਈਪ ਦੇ ਵਿੱਚ ਸਪਿਨ ਹੋ ਕੇ ਮਟੀਰੀਅਲ ਨੇ ਆਪਣੇ ਆਪ ਪੂਰੇ ਹੋ ਜਾਣਾ। ਉਸ ਤੋਂ ਬਾਅਦ ਜੀ ਇਹਦੇ ਨਾਲ ਕਿਨਾਰੀਆਂ ਨੂੰ ਬਰਾਬਰ ਕਰੀਦਾ ਜੀ। ਉਧਰੋਂ ਵੀ ਬਰਾਬਰ ਹੁੰਦੀ ਕਿਨਾਰੀ, ਉਰਲੇ ਪਾਸੇ ਵੀ ਕਿਨਾਰੀ ਇਹਦੇ ਨਾਲ ਬਰਾਬਰ ਕੀਤੀ ਜਾਂਦੀ ਹੈ ਤਾਂ ਜੋ ਅੰਦਰ ਕੋਈ ਬੱਜਰੀ ਵਧੀ ਨਾ ਰਹਿ ਜੇ, ਹਨਾ, ਪਾਣੀ ਨੂੰ ਅੜਚਨ ਨਾ ਆਵੇ, ਜਾਲ ਜੂਲ ਨਾ ਅੜੇ। ਜਿਵੇਂ ਜਾਲਾ ਜਿਹਾ ਨਹੀਂ ਬਣ ਜਾਂਦਾ ਪਾਣੀ 'ਚ, ਉਹ ਫਿਰ ਇਹਨਾਂ ਦੇ ਵਿੱਚ ਨਹੀਂ ਅੜਦਾ ਗਾ। ਤੇ ਲਓ ਜੀ, ਹੁਣ ਸੀਮੈਂਟ ਬਣਿਆ, ਸੁੱਕਾ ਸੀਮੈਂਟ ਪਾਤਾ ਜੀ, ਸੀਮੈਂਟ ਰੇਤਾ ਰਲਿਆ ਸੀਮੈਂਟ ਪਾਤਾ ਜੀ, ਤਾਂ ਜੋ ਉੱਤੇ ਸਫਾਈ ਚੰਗੀ ਤਰ੍ਹਾਂ ਆ ਜੇ। ਹਾਂਜੀ, ਤੇ ਉਸ ਤੋਂ ਬਾਅਦ ਇੱਕ ਵਾਰ ਫੇਰ ਇਹ ਕਿਨਾਰੀਆਂ ਨੂੰ ਬਰਾਬਰ ਕਰਨਗੇ। ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ, ਕੋਈ ਜ਼ਿਆਦਾ ਔਖਾ ਕੰਮ ਨਹੀਂ। ਇਹ ਸਪਿਨਿੰਗ cemeted Pipe ਹੈ ਜੀ ਤੇ ਚਿਲਕਣ ਲੱਗ ਗਈ। ਆਹ ਦੇਖੋ ਜੀ, ਹੁਣ ਨਿਰਾ ਸੀਮੈਂਟ ਪਾਉਣਗੇ ਉੱਤੋਂ ਇਹਨੂੰ ਮਜ਼ਬੂਤ ਕਰਨ ਵਾਸਤੇ, ਨਿਰਾ ਸੀਮੈਂਟ ਪਾਉਣਗੇ। ਦੋਵਾਂ ਪਾਈਪਾਂ ਦੇ ਵਿੱਚ ਨਿਰਾ ਸੀਮੈਂਟ ਪਾਇਆ ਜਾਊਗਾ। ਕੰਨੀ ਤੇ ਸਿੱਟਦੇ ਤੇ ਸਾਰੀ ਪਾਈਪ 'ਚ ਆਪਣੇ ਆਪ ਹੀ ਜਾ ਵੜਦਾ ਜੀ। ਉਸ ਤੋਂ ਬਾਅਦ ਦੇਖ ਲੈਂਦੇ ਵੀ ਕਿਤੋਂ ਜੇ ਉੱਚਾ ਨੀਵਾਂ ਹੁੰਦਾ ਤੇ ਉੱਥੇ ਇਹ ਆਹ ਕਟਰ ਜਿਹਾ ਫੇਰ ਦਿੰਦੇ ਆ ਜੀ। ਤੇ ਚਿਲਕਣ ਲੱਗ ਗਈਆਂ ਜੀ ਪਾਈਪਾਂ, ਪਾਣੀ ਪਾਤਾ ਫਿਰ ਦੁਬਾਰਾ ਤੋਂ ਤੇ ਹੁਣ ਆਊਗੀ ਜੀ ਇਹਦੀ ਸਫਾਈ। ਹੁਣ ਇਹਦੇ 'ਚ ਮਾਰਾਂਗੇ ਆਪਾਂ ਬਰੱਸ਼। ਆਹ ਬਰੱਸ਼ ਨਾਲ ਇਹਦੇ 'ਚ ਰੇਸ਼ੇ ਜਿਹੇ ਬਣਾ ਦੇਣਗੇ ਜੀ, ਜਿਹਦੇ ਨਾਲ ਪਾਣੀ ਭੱਜਾ ਜਾਂਦਾ ਤੇ ਜਾਲ ਨਹੀਂ ਲੱਗਦਾ ਪਾਈਪ ਨੂੰ, ਪਾਈਪ ਦੇ ਵਿੱਚ ਜਾਲ ਹੀ ਜੰਮਦਾ ਨਹੀਂ ਗਾ। ਆਹ ਦੇਖੋ ਜੀ ਤੁਸੀਂ, ਵਿੱਚ ਪਾਤਾ ਜੀ ਇਹਨਾਂ ਨੇ।
ਬਰੱਸ਼ ਜਿਹਾ ਮਾਰਤਾ। ਲਓ ਜੀ, ਪਾਈਪ ਹੋ ਗਈ ਆ ਰੈਡੀ। ਲਾਸਟ ਤੇ ਬਹੁਤ ਤੇਜ਼ ਘੁਮਾਉਂਦੇ ਆ ਜੀ ਇਹ। ਪਾਈਪ ਹੋ ਗਈ ਰੈਡੀ, ਲਗਭਗ 5 ਮਿੰਟ ਲੱਗੇ ਜੀ ਪਾਈਪ ਰੈਡੀ ਹੋਣ ਤੇ। ਇਸ ਤੋਂ ਬਾਅਦ ਚੈਨ ਕੁੱਪੀ ਦੀ ਮਦਦ ਨਾਲ ਦੋਵੇਂ ਪਾਈਪਾਂ ਚੱਕ ਕੇ ਰੱਖ ਲੈਣਗੇ ਉੱਪਰ। ਤੁਹਾਨੂੰ ਹੁਣ ਇਹਦੇ ਅੰਦਰੋਂ ਬਣਦੀ ਪਾਈਪ ਵਿਖਾ ਦਿੰਦੇ ਵੀ ਕਿੱਦਾਂ ਦੀ ਦਿਖਾਈ ਦੇ ਰਹੀ ਆ। ਅੰਦਰ ਕੈਮਰਾ ਲੈ ਕੇ ਜਾਵਾਂਗੇ ਆਪਾਂ। ਆਹ ਦੇਖੋ ਜੀ, ਕੁਛ ਇਦਾਂ ਦੀ ਸਫਾਈ ਆਉਂਦੀ ਜੀ। ਕਿਆ ਬਾਤਾਂ ਨੇ ਜੀ, ਕਿਆ ਬਾਤਾਂ ਨੇ, ਬਿਲਕੁਲ ਪ੍ਰੋਪਰ ਸਫਾਈ ਆਈ ਹੈ ਜੀ, ਦੇਖ ਲਓ ਤੁਸੀਂ। ਹਾਂਜੀ, ਲਗਭਗ ਆਹ ਦੇਖੋ ਜੀ, ਦੋਵੇਂ ਪਾਈਪਾਂ ਬਣ ਕੇ ਰੈਡੀ ਆ, ਗੱਡੀ ਦੇ ਉੱਪਰ ਲੱਦ ਲਈਆਂ ਨੇ, ਪਟਰੀ ਦੇ ਉੱਪਰ ਤੋਰ ਕੇ ਹੁਣ ਜਿੱਥੇ ਇਹਨਾਂ ਨੇ ਛੱਡਣੀਆਂ ਨੇ ਉੱਥੇ ਛੱਡ ਦੇਣਗੇ। ਲਗਭਗ ਉਵੇਂ ਹੀ ਪਲੇਟਫਾਰਮ ਬਣਾਇਆ ਹੋਇਆ ਜੀ, ਓਨਾ ਕੁ ਉੱਚਾ ਬਣਾਇਆ ਹੋਇਆ ਤੇ ਇੱਥੋਂ ਸਿੱਧਾ ਪਾਈਪ ਵੇਖੋ ਜੀ, ਇੰਨਾ ਕੁ ਉੱਚਾ ਪਲੇਟਫਾਰਮ ਬਣਿਆ ਹੋਇਆ, ਇੱਥੋਂ ਸਿੱਧੀ ਪਾਈਪ ਜਾਊਗੀ ਜੀ। ਲਓ ਜੀ, ਸਿੱਧੀ ਪਾਈਪ ਇੱਥੋਂ ਰੇੜ ਕੇ ਲੈ ਜਾਣਗੇ। ਇੱਥੇ ਹੁਣ ਜਿੰਨੀਆਂ ਵੀ ਪਾਈਪਾਂ 12 ਇੰਚੀ ਦੀਆਂ ਉਹ ਬਣਾਈ ਜਾਣਗੇ, ਸੌਰੀ 16 ਇੰਚੀ ਦੀ ਪਾਈਪ, ਠੀਕ ਹੈ ਨਾ ਜੀ। ਤੇ ਇਸ ਤਰੀਕੇ ਨਾਲ ਮਿੱਤਰੋ ਪਾਈਪ ਰੈਡੀ ਹੁੰਦੀ ਹੈ। ਮੁਸ਼ਕਲ ਨਾਲ 5 ਮਿੰਟ ਲੱਗੇ ਆ ਜੀ। ਗੱਟੇ ਸੀਮੈਂਟ ਦੇ ਵਿੱਚ ਮੈਨੂੰ ਲੱਗਦਾ ਵੀ ਲਗਭਗ ਲਾ ਲਓ ਤੁਸੀਂ ਮੈਨੂੰ ਲੱਗਦਾ ਦੋ ਪਾਈਪ ਮੁਸ਼ਕਲ ਹੀ, ਇੱਕ ਪਾਈਪ ਮੁਸ਼ਕਲ ਨਾਲ ਹੀ ਬਣਦੀ ਹੈ ਜੀ ਗੱਟੇ ਸੀਮੈਂਟ ਦੇ ਵਿੱਚ। ਆਹ ਦੇਖੋ ਜੀ, ਦੇਖ ਸਕਦੇ ਤੁਸੀਂ ਪਾਣੀ ਦੇ ਵਿੱਚ ਘੱਟੋ ਘੱਟ ਵੀ 6 ਘੰਟੇ ਰਹਿਣਗੀਆਂ ਤੇ ਅੱਗੋਂ ਕੱਢ ਦੇਣਗੇ। ਸਾਂਚਾ ਖੁੱਲ੍ਹਦੇ ਦੀ ਵੀਡੀਓ ਪਾਈ ਨਹੀਂ ਕਿਉਂਕਿ ਇਹਨਾਂ ਕੋਲੇ ਸਮਾਂ ਹੈ ਨਹੀਂ ਸੀ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। Okay bye.